ਤਾਂ ਕੁਝ ਲੋਕ ਆਂਦੇ ਨੇ, ਆ ਕੇ ਦਾਤਰ ਦੇ ਨਾਲ ਉਸ ਦੇ ਉੱਪਰ ਹਮਲਾ ਕਰਦੇ ਨੇ, ਜਿਸ ਤੋਂ ਬਾਅਦ ਪਰਿਵਾਰ ਨੇ ਪੁਲਿਸ ਨੂੰ ਜਿਹੜੀ ਕੰਪਲੇਨ ਦਿੱਤੀ ਹੈ ਤੇ ਕਾਰਵਾਈ ਦੀ ਮੰਗ ਕੀਤੀ ਗਈ ਹੈ।
ਉਹ ਮੁੜੇ ਆਏ ਆ, ਮੈਨੂੰ ਕਹਿੰਦੇ, "ਹਾਂਜੀ, ਸਮਾਨ ਹੈਗਾ ਤੁਹਾਡੇ ਕੋਲ ਕੋਈ?" ਮੈਂ ਕਿਹਾ, "ਕਿਹੜਾ ਸਮਾਨ ਭਾਜੀ ਤੁਹਾਨੂੰ ਚਾਹੀਦਾ?" ਮੈਂ ਕਿਹਾ, "ਗਾਹਕ ਹੈ ਕੋਈ?" ਤੇ ਉਹਨਾਂ ਨੇ ਮੈਨੂੰ ਦਬਾ ਲਿਆ ਨਾਲ ਹੀ। ਜਦ ਦਬਾ ਕੇ ਮੇਰੇ ਨਾਲ ਲਿਆ ਤਾਂ ਨਾਲ ਮੇਰੇ ਉਹਨਾਂ ਨੇ 45,000 ਰੁਪਏ ਜਿਹੜਾ ਮੇਰੇ ਜੇਬ ਦੇ ਵਿੱਚੋਂ ਕੱਢਿਆ। ਜਿਹੜਾ ਮੈਂ ਉਹਨੂੰ 45,000 ਰੁਪਏ ਮੇਰੀ ਜੇਬ ਦੇ ਵਿੱਚੋਂ ਕੱਢਿਆ, ਫਿਰ ਘੋਲ ਮਲੱਕਾ ਸਾਡਾ ਹੋਇਆ। ਫਿਰ ਉਹਨਾਂ ਮੈਂ ਫੜਨ ਦੀ ਕੋਸ਼ਿਸ਼ ਕੀਤੀ ਹੈ, ਉਹਨੇ ਮੈਨੂੰ ਇੱਥੋਂ ਦਰਾੜ ਕੱਢਿਆ, ਉਹਨੇ ਇੱਥੋਂ ਪੈਟ ਦੇ ਵਿੱਚ ਦਰਾੜ ਕੱਢੀ ਹੈ, ਮੈਨੂੰ ਦਰਾੜ ਮਾਰਿਆ ਇੱਥੇ।
ਇਸ ਵੇਲੇ ਆਪਾਂ ਸੁਜਾਨਪੁਰ ਦੇ ਪਿੰਡ ਅਖਵਾਨਾ ਦੇ ਵਿੱਚ ਮੌਜੂਦ ਹੈਗੇ ਹਾਂ। ਬੀਤੇ ਕੱਲ ਇੱਕ ਘਰ ਦੇ ਵਿੱਚ ਹਮਲਾ ਹੋਣ ਦਾ ਮਾਮਲਾ ਸਾਹਮਣੇ ਆਇਆ। ਇੱਕ ਵਿਅਕਤੀ ਜੋ ਕਿ ਇੱਕ ਦੁਕਾਨ ਕਰਦਾ, ਤਾਂ ਜਾਣਕਾਰੀ ਮੁਤਾਬਿਕ ਉਸ ਨੇ ਦੱਸਿਆ ਕਿ ਹੁਣ ਤੋਂ ਕੁਝ ਸਮਾਂ ਪਹਿਲਾਂ ਸ਼ਰਾਬ ਵੇਚਣ ਦਾ ਕੰਮ ਕਰਦਾ ਸੀਗਾ, ਪਰ ਉਹ ਹੁਣ ਬੰਦ ਕਰ ਚੁੱਕਿਆ। ਤਾਂ ਕੁਝ ਲੋਕ ਆਂਦੇ ਨੇ, ਆ ਕੇ ਦਾਤਰ ਦੇ ਨਾਲ ਉਸ ਦੇ ਉੱਪਰ ਹਮਲਾ ਕਰਦੇ ਨੇ, ਜਿਸ ਤੋਂ ਬਾਅਦ ਪਰਿਵਾਰ ਨੇ ਪੁਲਿਸ ਨੂੰ ਜਿਹੜੀ ਕੰਪਲੇਨ ਦਿੱਤੀ ਹੈ ਤੇ ਕਾਰਵਾਈ ਦੀ ਮੰਗ ਕੀਤੀ ਗਈ ਹੈ। ਮੌਕੇ ਤੇ ਆਪਾਂ ਪਹੁੰਚੇ ਹਾਂ ਪਰਿਵਾਰ ਨਾਲ ਤੇ ਮੌਜੂਦਾ ਮੈਂਬਰ ਪੰਚਾਇਤ ਔਰ ਸਾਬਕਾ ਮੈਂਬਰ ਪੰਚਾਇਤ ਨਾਲ ਆਪਾਂ ਗੱਲਬਾਤ ਕੀਤੀ ਹੈ। ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਇਹ ਵਿਅਕਤੀ ਜਿਹੜਾ ਆ, ਇਹ ਨਸ਼ਾ ਨਹੀਂ ਕਰਦਾ, ਨਾ ਹੀ ਵੇਚਦਾ, ਕਿਉਂਕਿ ਜਿਹੜੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਸੀ, ਉਹਦੇ ਵਿੱਚ ਵੀ ਇਹਨਾਂ ਨੇ ਆਪਣਾ ਹਿੱਸਾ ਪਾਇਆ ਸੀਗਾ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਪਰਿਵਾਰਕ ਮੈਂਬਰਾਂ ਦੇ ਨਾਲ। ਫਿਲਹਾਲ ਇਸ ਪੂਰੇ ਮਾਮਲੇ ਦੀ ਪੁਲਿਸ ਜਿਹੜੀ ਹੈ ਜਾਂਚ ਕਰ ਰਹੀ ਹੈ। ਸ਼ਾਹਪੁਰ ਥਾਣੇ ਦੇ ਵਿੱਚ ਪਰਿਵਾਰ ਵੱਲੋਂ ਕੰਪਲੇਨ ਦਿੱਤੀ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਕੁਝ ਲੋਕ ਆਉਂਦੇ ਨੇ ਤੇ ਘਰ ਦੇ ਵਿੱਚ ਆ ਕੇ ਦਾਤਰ ਦੇ ਨਾਲ ਹਮਲਾ ਕਰਕੇ ਉਸ ਵਿਅਕਤੀ ਨੂੰ ਜ਼ਖਮੀ ਕਰ ਜਾਂਦੇ ਨੇ। ਆਓ ਸੁਣਦੇ ਹਾਂ ਕੀ ਕਹਿਣਾ ਪਰਿਵਾਰ ਦਾ ਇਸ ਪੂਰੇ ਮਾਮਲੇ ਦੇ ਬਾਰੇ। ਜੀ, ਕੀ ਨਾਮ ਹੈ ਤੁਹਾਡਾ ਜੀ?
ਸੁਭਾਸ਼ ਜੀ।
ਕਿਹੜਾ ਪਿੰਡ ਪੈਂਦਾ ਜੀ?
ਖਵਾਨਾ ਜੀ।
ਕੀ ਗੱਲਬਾਤ ਹੋਈ ਸੀ?
ਮੈਂ ਸ਼ਾਮ ਨੂੰ ਕੰਮ ਕਰਿਆ ਕਰਦਾ, ਕੋਈ 7:20 ਦਾ ਟਾਈਮ ਆ ਉਸ ਵੇਲੇ, ਤੇ ਮੇਰੇ ਕੋਲ ਗਾਹਕ ਦੋ ਖੜੇ ਸੀ ਇੱਥੇ, ਤੇ ਮੈਂ ਉਹਨਾਂ ਨੂੰ ਚੱਪਲ ਦੇ ਕਰਦਾ ਹਾਂ। ਉਹ ਮੈਨੂੰ ਗਾਹਕ ਮੇਰੇ ਕੋਲ ਆਇਆ ਹਾ ਅੱਗੇ, ਮੈਂ ਉਹਨੂੰ ਚੱਪਲ ਦੇ ਕਰਦਾ ਹਾਂ। 7 ਨੰਬਰ ਚੱਪਲ ਮੰਗੀ ਉਹਨੇ ਮੇਰੇ ਕੋਲ, ਮੈਂ 7 ਨੰਬਰ ਚੱਪਲ ਇੱਧਰੋਂ ਕੱਢ ਕੇ ਦੇ ਕਰਦਾ ਉਰਲੇ ਪਾਸੋਂ, ਉਰਲੀ ਦੁਕਾਨ 'ਚ। ਉਹ ਮੁੜੇ ਆਏ ਆ, ਮੈਨੂੰ ਕਹਿੰਦੇ, "ਹਾਂਜੀ, ਸਮਾਨ ਹੈਗਾ ਤੁਹਾਡੇ ਕੋਲ ਕੋਈ?" ਮੈਂ ਕਿਹਾ, "ਕਿਹੜਾ ਸਮਾਨ ਭਾਜੀ ਤੁਹਾਨੂੰ ਚਾਹੀਦਾ?" ਮੈਂ ਕਿਹਾ, "ਗਾਹਕ ਹੈ ਕੋਈ?" ਤੇ ਉਹਨਾਂ ਨੇ ਮੈਨੂੰ ਦਬਾ ਲਿਆ ਨਾਲ ਹੀ। ਜਦ ਦਬਾ ਕੇ ਮੇਰੇ ਨਾਲ ਲਿਆ ਤਾਂ ਨਾਲ ਮੇਰੇ ਉਹਨਾਂ ਨੇ 45,000 ਰੁਪਏ ਜਿਹੜਾ ਮੇਰੇ ਜੇਬ ਦੇ ਵਿੱਚੋਂ ਕੱਢਿਆ। ਜਿਹੜਾ ਮੈਂ ਉਹਨੂੰ 45,000 ਰੁਪਏ ਮੇਰੀ ਜੇਬ ਦੇ ਵਿੱਚੋਂ ਕੱਢਿਆ, ਫਿਰ ਘੋਲ ਮਲੱਕਾ ਸਾਡਾ ਹੋਇਆ। ਫਿਰ ਉਹਨਾਂ ਮੈਂ ਫੜਨ ਦੀ ਕੋਸ਼ਿਸ਼ ਕੀਤੀ ਹੈ, ਉਹਨੇ ਮੈਨੂੰ ਇੱਥੋਂ ਦਰਾੜ ਕੱਢਿਆ, ਉਹਨੇ ਇੱਥੋਂ ਪੈਟ ਦੇ ਵਿੱਚ ਦਰਾੜ ਕੱਢੀ ਹੈ, ਮੈਨੂੰ ਦਰਾੜ ਮਾਰਿਆ ਇੱਥੇ, ਇਹ ਦਰਾੜ ਮਾਰਿਆ ਮੇਰੇ ਇੱਥੇ। ਦਰਾੜ ਮਾਰ ਕੇ ਉਹਨਾਂ ਮੈਨੂੰ ਮਤਲਬ ਆਸੇ ਆਸੇ ਜਿਹੜੇ ਬੰਦੇ, ਪਹਿਲਾਂ ਇੱਕ ਆਇਆ, ਫਿਰ ਦੋ ਆਏ, ਫਿਰ ਤਿੰਨ ਆਏ। ਤਿੰਨਾਂ ਬੰਦਿਆਂ ਨੇ ਮੇਰੇ ਤੇ ਹਮਲਾ ਕੀਤਾ, ਚੌਥਾ ਬੰਦਾ ਪਿੱਛੇ ਉੱਧਰ ਹੋਏਗਾ। ਉਹ ਕੈਮਰੇ ਸਾਰੀਆਂ ਫੋਟੋ ਤੁਹਾਡੀਆਂ ਕੈਮਰੇ ਦੇ ਵਿੱਚ ਆਈਆਂ ਹੈਗੀਆਂ ਨੇ। ਜੇ ਕੈਮਰਾ ਖੋਲ ਕੇ ਦਿਖਾਂ, ਕੈਮਰੇ ਸਾਰੀਆਂ ਫੋਟੋ ਆਈਆਂ ਹੈਗੀਆਂ ਨੇ।
ਕੀ ਕਾਰਨ ਕੀ ਹੈ, ਕਿਉਂ ਹਮਲਾ ਕੀਤਾ ਤੁਹਾਡੇ ਤੇ?
ਹਮਲਾ ਇਹ ਆ ਵੀ ਉਹਨਾਂ ਨੇ ਕਿਹਾ ਮਤਲਬ ਵੀ ਤੁਹਾਡੇ ਕੋਲ ਸਮਾਨ ਆਇਆ, ਤੁਸੀਂ ਸਮਾਨ ਵੇਚ ਦਿਓ ਕੋਈ।
ਕਿਹੜਾ ਸਮਾਨ ਕਹਿੰਦੇ?
ਹਾਂਜੀ।
ਕਿਹੜਾ ਸਮਾਨ ਕਹਿੰਦੇ ਪਏ?
ਸ਼ਰਾਬ ਹੈਗੀ ਤੁਹਾਡੇ ਕੋਲ ਵੀ?
ਅੱਛਾ ਜੀ।
ਤੇ ਮੈਂ ਕਿਹਾ ਵੀ ਮੇਰੇ ਕੋਲ ਨਹੀਂ ਹੈਗੀ, ਮੈਂ ਵੇਚਦਾ ਹੀ ਨਹੀਂ ਹੈਗਾ।
ਕੋਈ ਪਹਿਲਾਂ ਕੋਈ?
ਹਾਂ, ਪਹਿਲਾਂ ਕਰਦੇ ਰਹੇ ਕੰਮ।
ਪਹਿਲਾਂ ਵੀ ਕੋਈ ਇੱਦਾਂ?
ਨਹੀਂ, ਪਹਿਲਾਂ ਕਦੀ ਨਹੀਂ।
ਪਹਿਲਾਂ ਕੋਈ ਮਾਮਲਾ ਦਰਜ ਤੁਹਾਡੇ?
ਨਹੀਂ, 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 ਪਹਿਲਾਂ ਹੈਗਾ।
ਪਹਿਲਾਂ ਹੈਗਾ। ਹੁਣ ਤੁਸੀਂ ਕੰਮ ਕਰਦੇ ਹੋ?
ਨਹੀਂ ਕਰਦੇ।
ਕੌਣ ਲੋਕ ਸੀਗੇ ਉਹ?
ਮੈਂ ਜਾਣਦਾ ਨਹੀਂ ਉਹਨਾਂ ਕੌਣ ਹੈ, ਪਹਿਲੀ ਵਾਰ ਦੇਖੇ ਮੈਂ ਮੁੰਡੇ ਉਹ।
ਕੰਪਲੇਨ ਕੀਤੀ ਤੁਹਾਡੇ ਵੱਲੋਂ ਪੁਲਿਸ ਨੂੰ?
ਹਾਂਜੀ, ਪੁਲਿਸ ਨੂੰ ਕੰਪਲੇਨ ਕੀਤੀ ਆ।
ਪੁਲਿਸ ਮੌਕੇ ਤੇ ਆਈ ਹੈ?
ਪੁਲਿਸ ਕੋਈ ਮੌਕੇ ਤੇ ਨਹੀਂ ਆਈ ਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਦੇ ਇਹੋ ਮੰਗ ਕਰਨਾ, ਇਨਸਾਫ ਦਿੱਤਾ ਜਾਵੇ, ਜਿਹੜਾ ਮੇਰਾ ਇਨਸਾਫ ਦਿੱਤਾ ਜਾਵੇ ਮੈਨੂੰ। ਕੋਈ ਪਛਾਣ ਨਹੀਂ ਹੁੰਦੀ ਜੀ, ਮੈਂ ਦੇਖੇ ਪਹਿਲੀ ਵਾਰੀ ਆ, ਮੈਂ ਦੇਖੇ ਪਹਿਲੀ ਵਾਰੀ।
ਸੁਲਿੰਦਰ ਕੁਮਾਰ।
ਮੈਂਬਰ ਪੰਚਾਇਤ ਹੋ?
ਜੀ ਸਰ।
ਕੀ ਗੱਲਬਾਤ ਹੋਈ ਸੀ?
ਸਰ, ਐਕਚੁਅਲੀ ਉਸ ਟਾਈਮ 'ਚ ਅਸੀਂ ਇੱਥੇ ਨਹੀਂ ਸੀ, ਪਰ ਸਾਨੂੰ 10, 15, 20 ਮਿੰਟ ਬਾਅਦ ਪਤਾ ਚੱਲਿਆ ਕਿ ਇੱਦਾਂ ਦਾ ਹਮਲਾ ਕੀਤਾ ਹੈ। ਚਾਰ ਪੰਜ ਬੰਦੇ ਆਏ ਹੈ, ਉਹਨਾਂ ਨੇ ਘਰ ਆ ਕੇ ਇਹਨਾਂ ਨੂੰ ਕਿਰਪਾਨ ਜਾਂ ਲਾਠੀ ਕੁਛ ਵੀ ਹੈਗਾ ਹਥਿਆਰ, ਉਹਦੇ ਨਾਲ ਇਹਨਾਂ ਨੂੰ ਹਮਲਾ ਕੀਤਾ ਇਹਦੇ ਪਰ। ਤੇ ਉਹ ਸਾਨੂੰ ਬਾਅਦ ਚ ਪਤਾ ਚੱਲਿਆ ਨਾ ਕਿ ਇੱਦਾਂ ਦਾ ਹਮਲਾ ਹੋਇਆ।
ਕੁਝ ਐਲੀਗੇਸ਼ਨ ਇਹਦੇ ਉੱਪਰ ਲਗਾ ਰਹੇ ਸੀਗੇ, ਕਿਆ ਇਹ ਕੰਮ ਕਰਦੇ ਆ ਸ਼ਰਾਬ ਦਾ?
ਨਹੀਂ, ਹੁਣ ਤੇ ਨਹੀਂ।
ਕਿੰਨੀ ਦੇਰ ਤੋਂ?
ਇਹ 2
ਹੋ ਗਏ, 2 ਸਾਲ ਹੋ ਗਏ ਸਰ।
ਤੇ ਤੁਹਾਡੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਇਹਨਾਂ ਵੱਲੋਂ ਤੇ?
ਹਾਂਜੀ, ਹੁਣ ਅਸੀਂ ਗਏ ਸੀ ਉਹਨਾਂ ਕੋਲ, ਪਰਚਾ ਦਿੱਤਾ ਹੈ, ਉਹ ਲਿਖਾਇਆ ਉਹਨਾਂ ਨੂੰ ਸਰ।
ਕੀ ਮਤਲਬ ਕਹਿੰਦੇ ਹੋ, ਕਿੱਦਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਦੇਖੋ ਸਰ, ਇਹ 'ਚ ਗੱਲ ਗਲਤ ਹੈ ਨਾ, ਘਰ ਆ ਕੇ ਤੁਸੀਂ ਇੱਦਾਂ ਹੀ ਉਹ ਕਰਦੇ ਹੋ, ਤੁਸੀਂ ਕਿਸੇ ਨੂੰ ਮਾਰਨਾ ਜਾਂ ਕੁਛ ਵੀ ਹੈਗਾ। ਤੁਸੀਂ ਜੇ ਉੱਦਾਂ ਦਾ ਕੰਮ ਕਰਦੇ ਆ ਤੇ ਤੁਸੀਂ ਆ ਕੇ ਪੰਚਾਇਤ ਨਾਲ ਗੱਲਬਾਤ ਕਰੋ ਕਿ ਇੱਦਾਂ ਦਾ ਤੁਹਾਡੇ ਪਿੰਡ 'ਚ ਸ਼ਰਾਬ ਵਿਕ ਰਹੀ ਹੈ ਜਾਂ ਕੁਛ ਵੀ ਹੈ, ਪੰਚਾਇਤ ਪੁੱਛੇਗੀ। ਤੇ ਇੱਦਾਂ ਆ ਕੇ ਤੁਸੀਂ ਹਮਲਾ ਕਰ ਦਿਓ, ਇਹ 'ਚ ਗੱਲ ਗਲਤ ਹੈ ਨਾ। ਨਹੀਂ ਸਰ।
ਮਾਮਲਾ ਹੈਗਾ?
ਮੈਂ ਰਵੀ ਸ਼ਰਮਾ, ਐਕਸ ਮੈਂਬਰ ਪੰਚਾਇਤ। ਮੈਂ ਇਹ ਚਾਹੁੰਦਾ ਵੀ ਇਸ ਪਿੰਡ 'ਚ ਜਿਹੜਾ ਅਮਨ ਸ਼ਾਂਤੀ ਰਹਿਣੀ ਚਾਹੀਦੀ ਆ। ਇਸ ਸਰਕਾਰ ਨੇ ਯੁੱਧ ਦੇ ਨਸ਼ੇ ਦੇ ਵਿਰੁੱਧ ਇੱਕ ਕੈਂਪ ਵੀ ਲਗਵਾਇਆ ਸੀ, ਪੁਲਿਸ ਅਧਿਕਾਰੀ ਵੀ ਆਏ ਸਨ। ਇਸ ਇਨਸਾਨ ਨੇ ਉੱਥੇ ਖੁਦ ਸਾਥ ਦਿੱਤਾ ਸੀ ਕਿ ਮੈਂ ਬਿਲਕੁਲ ਨਸ਼ਾ ਨਹੀਂ ਕਰਾਂਗਾ। ਔਰ ਨਸ਼ਾ ਨਾ ਕਰਨ ਦੇ ਬਾਅਦ ਹਮੇਸ਼ਾ ਇਹਨੂੰ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਔਰ ਜਿਹੜੇ ਬੰਦੇ ਨੇ ਉਹ ਤੰਗ ਕਰ ਰਹੇ ਨੇ। ਸਰਕਾਰ ਨੂੰ ਚਾਹੀਦਾ ਵੀ ਜਿਹੜੇ ਲੋਕੀ ਛੱਡ ਰਹੇ ਨੇ ਨਸ਼ੇ ਦੇ ਖਿਲਾਫ, ਉਹਨਾਂ ਲੋਕਾਂ ਦਾ ਸਗੋਂ ਸਾਥ ਦੇਣਾ ਚਾਹੀਦਾ। ਜੇ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੁੰਦੀਆਂ ਰਹੀਆਂ ਇਲਾਕੇ ਦੇ ਵਿੱਚ, ਉਹਨਾਂ ਨੂੰ ਇਹ ਰਹੇਗਾ ਵੀ ਜਦੋਂ ਅਸੀਂ ਕਰਦੇ ਸੀ ਤੇ ਉਦੋਂ ਸਾਨੂੰ ਕੁਝ ਹੁੰਦਾ ਹੀ ਨਹੀਂ ਰਿਹਾ, ਤੇ ਹੁਣ ਅਸੀਂ ਨਹੀਂ ਕਰਦੇ ਤੇ ਸਾਨੂੰ ਤੰਗ ਕਰ ਰਹੇ ਨੇ। ਤੇ ਇਹ ਜਿਹੜਾ ਮਸਲਾ ਆ, ਇਹਨੂੰ ਬਿਲਕੁਲ ਸੁਲਝਾਉਣਾ ਚਾਹੀਦਾ ਬਹਿ ਕੇ, ਅਮਨ ਸ਼ਾਂਤੀ ਨੂੰ ਭੰਗ ਨਹੀਂ ਹੋਣ ਦੇਣਾ ਚਾਹੀਦਾ। ਭਾਵੇਂ SHO ਸਾਹਿਬ ਹੋਵੇ ਤੇ ਭਾਵੇਂ ਵੱਡੇ ਅਧਿਕਾਰੀ ਹੋਵੇ, ਭਾਵੇਂ ਸਰਕਾਰ ਹੋਵੇ, ਅਸੀਂ ਇਹ ਚਾਹੁੰਦੇ ਹਾਂ ਪਿੰਡ 'ਚ ਅਮਨ ਸ਼ਾਂਤੀ ਬਣੇ ਰਹੇ। ਜਦੋਂ ਇਹਨਾਂ ਦਾ ਪੰਚਾਇਤ ਮੈਂਬਰ ਮਹੱਲੇ ਦਾ ਬਿਲਕੁਲ ਇਹਨਾਂ ਦਾ ਘਰ ਦਾ ਨੇੜੇ ਕਹਿੰਦਾ ਵੀ ਇਹ ਹੁਣ ਬਿਲਕੁਲ ਨਸ਼ਾ ਨਹੀਂ ਕਰਦਾ ਤੇ ਨਾ ਇਹ ਨਸ਼ਾ ਵੇਚਦਾ ਹੈ, ਤੇ ਫਿਰ ਇਸ ਵਾਸਤੇ ਚਾਹੁੰਦੇ ਹਾਂ ਵੀ ਇਹ ਬਿਲਕੁਲ ਜਾਂਚ ਹੋਣੀ ਚਾਹੀਦੀ ਹੈ, ਇਹਨੂੰ ਇਨਸਾਫ ਮਿਲਣਾ ਚਾਹੀਦਾ ਤੇ ਜਿਨ੍ਹਾਂ ਬੰਦਿਆਂ ਨੇ ਇਹਦੇ ਖਿਲਾਫ ਕਾਰਵਾਈ ਕੀਤੀ ਹੈ ਤੇ ਸਖਤ ਤੋਂ ਸਖਤ ਪੁਲਿਸ ਨੂੰ ਕਾਰਵਾਈ
ਜਿਹੜੇ ਬੰਦੇ ਆਏ ਸੀਗੇ, ਕੌਣ ਸੀਗੇ? ਡਿਪਾਰਟਮੈਂਟ ਦੇ ਸੀਗੇ ਜਾਂ?
ਉਹਨਾਂ ਪ੍ਰਤੀ ਮੈਂ ਨਹੀਂ ਜਾਣਦਾ ਵੀ ਕੌਣ ਸਨ ਉਹ। ਤੁਹਾਨੂੰ ਇਹਨਾਂ ਮੂਵੀ ਦੇ ਦਿੱਤੀ ਹੈ ਤੇ ਜਿਹੜੇ ਵੀ ਬੰਦੇ ਹੈ ਨੇ ਉਹਨਾਂ ਦੇ ਪ੍ਰਤੀ ਤੁਸੀਂ ਕਰੋ।